ਬੇਹੱਦ ਭਾਵੁਕ ਮਨ ਦੇ ਨਾਲ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਰਾਜਵੀਰ ਜਵੰਦਾ, ਜੋ ਕਿ ਕਾਫੀ ਦਿਨਾਂ ਤੋਂ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਸੀ, ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖੇ ਨੇ। ਉਹਨਾਂ ਦੇ ਪਿੰਡ ਪੋਨਾ ਦੇ ਵਿੱਚ ਮੌਜੂਦ ਆ। ਆ ਗੇਟ, ਆ ਜਿਹੜੀਆਂ ਦਰੀਆਂ ਤੁਸੀਂ ਦੇਖ ਰਹੇ ਹੋ, ਕਦੇ ਰਾਜਵੀਰ ਜਵੰਦਾ ਦੇ ਖੁਸ਼ੀਆਂ ਖੇੜਿਆਂ ਜਦੋਂ ਕੋਈ ਵਾਰੀ ਪ੍ਰੋਗਰਾਮ ਹੁੰਦਾ ਤਾਂ ਉਦੋਂ ਵਿਛਣੀਆਂ ਸੀ, ਪਰ ਬੜੇ ਭਾਵੁਕ ਮਨ ਦੇ ਨਾਲ ਪਿੰਡ ਵਾਲੇ ਵੀ ਇਹ ਚੀਜ਼ਾਂ ਨੂੰ ਕਰ ਰਹੇ ਨੇ। ਬਹੁਤ ਦੁੱਖ ਆ, ਪਿੰਡ ਦੇ ਸਰਪੰਚ ਸਾਹਿਬ ਵੀ ਨੇ ਜਿਹੜੇ, ਸਭ ਕੋਈ ਅੱਜ ਜਿਵੇਂ ਜਿਵੇਂ ਖਬਰ ਪਤਾ ਲੱਗੀ ਆ ਤਾਂ ਤੁਸੀਂ ਦੇਖ ਲਓ ਵੀ ਲੋਕ ਵੀ ਆਉਣੇ ਇਕੱਠੇ ਹੋ ਗਏ ਨੇ ਇੱਥੇ, ਪਿੰਡ ਵਾਸੀ ਵੀ ਨੇ ਜਿਹੜੇ। ਹਰ ਪਿੰਡ ਆ ਜਿਹੜਾ ਉਹ ਚਾਹੁੰਦਾ ਹੈ ਕਿ ਉਸਦਾ ਕੋਈ ਵੀ ਜੀ ਆ ਜਿਹੜਾ ਖੁਸ਼ੀਆਂ ਦੇ ਵਿੱਚ ਵਸੇ, ਪਰ ਪੋਨਾ ਪਿੰਡ ਦਾ ਉਹ ਨੌਜਵਾਨ ਰਾਜਵੀਰ ਜਵੰਦਾ, ਜਿਸਨੇ ਪੋਨਾ ਪਿੰਡ ਨੂੰ ਬੁਲੰਦੀਆਂ ਤੇ ਪਹੁੰਚਾਇਆ, ਆਪਣੇ ਗੀਤਾਂ ਦੇ ਨਾਲ ਇਸ ਪਿੰਡ ਨੂੰ ਮਕਬੂਲ ਕੀਤਾ, ਪਰ ਅੱਜ ਇਸ ਪਿੰਡ ਦੇ ਵਿੱਚ ਮਾਤਮ ਛਾਇਆ ਹੋਇਆ ਹੈ। ਸਵੇਰੇ ਹੀ ਹਰ ਰੋਜ਼ ਜਦੋਂ ਅਸੀਂ ਵੀ ਉੱਠਦੇ ਸੀ ਤਾਂ ਸਾਨੂੰ ਵੀ ਇਹ ਹੁੰਦਾ ਸੀ ਕਿ ਕੋਈ ਸੁੱਖ ਦਾ ਸੁਨੇਹਾ ਹੀ ਰਾਜਵੀਰ ਜਵੰਦਾ ਵਨੀਓ ਆਵੇ, ਰਾਜਵੀਰ ਜਵੰਦਾ ਸਿਹਤਯਾਬ ਹੋਵੇ। ਪੰਜਾਬ ਦੇ ਕੱਲੇ ਕੱਲੇ ਜੀ ਨੇ ਉਹਨਾਂ ਦੇ ਲਈ ਅਰਦਾਸਾਂ ਕਰੀਆਂ, ਪਰ ਹਿਰਦਾ ਇਸ ਸਮੇਂ ਬੇਹੱਦ ਭਾਵੁਕ ਹੈ, ਬੋਲਣ ਨੂੰ ਜੀ ਨਹੀਂ ਕਰਦਾ, ਪਰ ਤੁਹਾਡੇ ਤੱਕ ਖਬਰ ਪਹੁੰਚਾਉਣਾ ਸਾਡੀ ਜ਼ਿੰਮੇਵਾਰੀ ਆ, ਸਾਡਾ ਕੰਮ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਰਪੰਚ ਸਾਹਿਬ ਵੀ ਜਿਹੜੇ ਆਹ ਦਰੀਆਂ ਦਿਲ ਵਿਛਾਉਣੀਆਂ ਪੈ ਰਹੀਆਂ ਨੇ। ਇਹ ਰਾਜਵੀਰ ਜਵੰਦਾ ਦਾ ਘਰ ਹੈ, ਇੱਥੇ ਰਾਜਵੀਰ ਜਵੰਦਾ ਖੇਡਿਆ, ਜਵਾਨ ਹੋਇਆ, ਸਭ ਕੁਝ ਕੀਤਾ। ਤਾਂ ਹਰ ਕੋਈ ਇਸ ਸਮੇਂ ਜਿਹੜਾ ਭਾਵੁਕ ਆ। ਮਾਂ ਮਾਵਾਂ ਦੇ ਦੁੱਖ ਵੈਸੇ ਨਹੀਂ ਝੱਲੇ ਜਾਂਦੇ। ਅਮਨ ਨੂੰ ਮੈਂ ਕਹੂੰਗਾ ਇੱਧਰ। ਤਾਂ ਚਾਚੀ ਜੀ, ਆਪਣੀ ਉਦੋਂ ਗੱਲ ਹੋਈ ਤਾਂ
ਨਹੀਂ।
ਬਹੁਤ ਸਭ ਕੋਈ ਭਾਵੁਕ ਹੈ। ਨਹੀਂ ਚਾਚੀ ਜੀ, ਤੁਸੀਂ ਪਲੀਜ਼ ਰੋਣਾ ਨਹੀਂ, ਚਲੋ ਭਾਣਾ ਮੰਨਣ। ਨਾ ਨਾ, ਤੁਸੀਂ ਰੋਣਾ ਨਹੀਂ। ਦਿਲ ਵੀ ਨਹੀਂ ਕਰਦਾ ਵੀ ਕਿਸੇ ਨੂੰ ਇਹ ਕਹੀਏ ਵੀ ਰੋਣਾ ਨਹੀਂ, ਕਿਉਂਕਿ ਅੱਜ ਸੱਚੀ ਹਰ ਇੱਕ ਦਾ ਮਨ ਭਰਿਆ ਹੋਇਆ। ਇਹ ਚਾਚੀਆਂ, ਤਾਈਆਂ, ਇਹ ਵੱਡੇ ਭਰਾ, ਇਹ ਪਿੰਡ ਵਾਸੀ, ਹਰ ਕੋਈ ਨੇ ਜਿਹੜੇ ਅੱਜ ਉਦਾਸ ਨੇ। ਗਲੀਆਂ ਉਦਾਸ ਹੋ ਗਈਆਂ ਨੇ ਪਿੰਡ ਪੋਨਾ ਦੀਆਂ, ਕਿਉਂਕਿ ਇੱਥੋਂ ਦਾ ਰਾਜਵੀਰ ਜਵੰਦਾ ਜਿੰਨੇ ਦਿਨ ਤੋਂ ਵੈਂਟੀਲੇਟਰ ਤੇ ਆ, ਕੋਈ ਐਸਾ ਪਿੰਡ ਨਹੀਂ ਹੋਣਾ ਜਿੱਥੇ ਉਸ ਦੀਆਂ ਅਰਦਾਸਾਂ ਉਸ ਲਈ ਨਾ ਕੀਤੀਆਂ ਗਈਆਂ ਹੋਣ, ਉਸ ਲਈ ਦੁਆਵਾਂ ਨਾ ਕੀਤੀਆਂ ਗਈਆਂ ਹੋਣ। ਅੱਜ ਵੀ ਪਿੰਡ ਦੇ ਵਿੱਚ ਅਖੰਡ ਪਾਠ ਸਾਹਿਬ ਜਿਹੜੇ ਪ੍ਰਕਾਸ਼ ਕਰਵਾਏ ਗਏ ਸੀ, ਉਹਨਾਂ ਦਾ ਅੱਜ ਅਖੰਡ ਪਾਠ ਸਾਹਿਬ ਦੇ ਵਿੱਚ ਭੋਗ ਪਿਆ। ਤੇ ਜਦੋਂ ਹੀ ਅਸੀਂ ਵੀ ਰਾਹ 'ਚ ਆ ਰਹੇ ਸੀ ਤਾਂ ਸਰਪੰਚ ਸਾਹਿਬ ਨਾਲ ਵੀ ਗੱਲ ਹੋਈ। ਖਬਰ ਸਾਂਝੀ ਕਰਨ ਨੂੰ ਦਿਲ ਨਹੀਂ ਕਰਦਾ ਸੀ, ਪਰ ਇੱਥੇ ਆ ਕੇ ਇਹ ਤਸਵੀਰਾਂ ਤੁਹਾਨੂੰ ਵਿਖਾਉਣੀਆਂ ਪੈ ਰਹੀਆਂ ਨੇ। ਸਾਡੇ ਵੀ ਮਨ ਦੇ ਵਿੱਚ ਬੜੀ ਇਸ ਚੀਜ਼ ਦਾ ਹੁਲਾਰਾ ਸੀਗਾ ਕਿ ਰਾਜਵੀਰ ਜਵੰਦਾ ਸਿਹਤਯਾਬ ਹੋਊਗਾ, ਖੁਸ਼ਹਾਲ ਹੋਊਗਾ, ਪਰਿਵਾਰ ਦੇ ਵਿੱਚ ਜਾਊਗਾ। ਇਹ ਗੇਟ ਜਦੋਂ ਆਊਗਾ ਤਾਂ ਇਹ ਖੁਸ਼ੀਆਂ ਦੇ ਨਾਲ ਖੁੱਲੂਗਾ, ਪਰ ਸਾਨੂੰ ਵੀ ਨਹੀਂ ਪਤਾ ਸੀ ਕਿ ਇੰਨੇ ਭਾਵੁਕ ਮਨ ਦੇ ਨਾਲ ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ। ਇਹ ਲੋਕ ਨੇ ਜਿਹੜੇ ਜਿਹੜੇ ਰਾਜਵੀਰ ਜਵੰਦਾ ਦੀ ਰਾਹ ਤੱਕਦੇ ਸੀ, ਉਡੀਕਦੇ ਸੀ ਕਿ ਰਾਜਵੀਰ ਜਵੰਦਾ ਸਿਹਤਯਾਬ ਹੋ ਕੇ ਆ ਜੇ, ਖਾ ਸਾਲ ਖਾੜੇ ਵੀ ਨਾ ਲਾਵੇ, ਦੋ ਸਾਲ ਨਾ ਗਾਵੇ। ਇਦਾਂ ਦੀਆਂ ਵੀ ਸਭ ਸੋਚਦੇ ਸੀ ਵੀ ਇੱਕ ਵਾਰ ਪਰਿਵਾਰ ਦੇ ਵਿੱਚ ਆ ਜੇ, ਪਿੰਡ ਵਾਲਿਆਂ ਨੂੰ ਵੀ ਖੁਸ਼ੀ ਮਿਲ ਜੇ, ਪਰਿਵਾਰ ਨੂੰ ਵੀ, ਉਹਦੇ ਚਾਹਣ ਵਾਲਿਆਂ ਨੂੰ, ਪਰ ਇਹ ਖਬਰ ਸੱਚ ਨਾ ਹੋ ਸਕੀ। ਤਾਂ ਸਰਪੰਚ ਸਾਹਿਬ, ਤੁਹਾਡਾ ਤਾਂ ਬਹੁਤ ਕਰੀਬੀ, ਅੱਜ ਕਹਿ ਸਕਦੇ ਹਾਂ ਦੁਨੀਆ ਉਜੜ ਗਈ ਹੈ ਜੀ।
ਬਿਲਕੁਲ ਜੀ, ਬਿਲਕੁਲ।
ਕੁਛ ਕੀ ਕਹੀਏ, ਜਜ਼ਬਾਤ ਮੁੱਕ ਗਏ
ਉਡੀਕਦੇ ਸੀਗੇ, ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਸੀਗੇ, ਆਏ ਵੀ ਤੰਦਰੁਸਤ ਹੋਵੇ ਤੇ ਠੀਕ ਹੋ ਕੇ ਘਰ ਆਵੇ। ਸਮਾਪਤੀ ਤੋਂ ਪਹਿਲਾਂ ਹੀ ਸਾਨੂੰ ਬੜੀ
ਲੱਗਦਾ ਜੀ। ਮਤਲਬ ਹੁਣ ਇੱਥੇ ਕਿਵੇਂ ਅਰਦਾਸਾਂ ਦੀ ਵੀ ਘਾਟ ਨਹੀਂ ਕਹਿ ਸਕਦੇ, ਹੁਣ ਇੱਥੇ ਤਾਂ ਰੱਬ ਅੱਗੇ ਕੋਈ ਜ਼ੋਰ ਨਾ ਚੱਲਣ ਵਾਲੀ ਗੱਲ ਕਹਿ ਸਕਦੇ ਹਾਂ, ਕਿਉਂਕਿ ਹਰ ਇੱਕ ਨੇ ਤਾਂ ਅਰਦਾਸ ਮੈਨੂੰ ਲੱਗਦੀ ਪਾਠ ਕਈਆਂ ਨੇ ਤਾਂ ਜਿੰਨੇ ਹੈਗੇ ਸਭ ਨੇ ਇੰਨੇ ਪਾਠ ਸੁੱਖ ਲਏ, ਅਖੰਡ ਪਾਠ ਸਾਹਿਬ ਸੁੱਖ ਲਏ।
ਦੇਖੋ ਜੀ, ਹੁਣ ਉੱਪਰ ਵਾਲਾ ਹੀ ਜਾਣਦਾ ਵੀ ਕਿਸ ਕੰਮ 'ਚ ਭਲਾ ਸੀ, ਉਹ ਸਭ ਤੋਂ ਬੇਅੰਤ ਆ, ਉਹੀ ਜਾਣ ਸਕਦਾ ਵੀ ਉਹਦੀ ਕਿੱਥੇ ਨਹੀਂ ਜ਼ਿਆਦਾ ਜ਼ਰੂਰਤ ਸੀ ਜਿਹੜਾ ਉਹ ਸਾਤੋਂ ਲੈ ਗਿਆ ਹੋ ਕੇ।
ਪਹਿਲਾਂ ਉਹਨਾਂ ਦੇ ਪਿਤਾ ਕਰਮ ਸਿੰਘ ਜੀ ਇਸ ਦੁਨੀਆ ਤੋਂ ਚੱਲ ਵਸੇ, ਹਜੇ ਉਹਨਾਂ ਨੂੰ ਹੀ ਕੁਝ ਸਮਾਂ ਹੋਇਆ ਸੀਗਾ। ਉਹਨਾਂ ਦੀ ਤੁਸੀਂ ਵੀਡੀਓ ਜਿੱਥੇ ਉਹ ਕਹਿੰਦੇ ਸੀ ਕਿ ਦਾਰੂ ਪੀਣੀ ਮਾੜੀ ਗੱਲ ਆ, ਮੈਂ ਪਿਤਾ ਨੂੰ ਕਹਿੰਦਾ ਰਹਿਣਾ ਜਾਨ ਇਹ ਤਾਂ ਬਹੁਤ ਕੀਮਤੀ ਆ, ਤਾਂ ਲੱਗਦਾ ਵੀ ਜਵੰਦਾ ਦੀ ਵੀ ਜਾਨ ਤਾਂ ਉਨੀ ਕੀਮਤੀ ਸੀ, ਪਤਾ ਨਹੀਂ ਕਿਹੜੇ ਭਗਦੇ ਭਾਣੇ ਕਹਿ ਸਕਦੇ ਹਾਂ।
ਦੇਖੋ ਜੀ, ਕੁਛ ਨਹੀਂ ਕਿਹਾ ਜਾ ਸਕਦਾ ਹੁਣ ਕੀ ਭਾਣਾ ਵਾਪਰਿਆ, ਕਿੱਦਾਂ ਇਹ ਹੋ ਗਿਆ। ਉਹ ਤਾਂ ਹਮੇਸ਼ਾ ਹੀ ਆਪਦੇ ਆਪ ਨੂੰ ਸੇਫ ਰੱਖ ਕੇ ਚੱਲਦਾ ਸੀ, ਪਰ ਅਚਾਨਕ ਹੋਣੀ ਜਿਹੜੇ ਟਾਈਮ ਹਮੇਸ਼ਾ ਚੰਗੇ ਬੰਦਿਆਂ ਦੀ ਲੋੜ ਰਹਿੰਦੀ ਹੈ ਇੱਥੇ, ਚੰਗੇ ਸਾਥ ਛੱਡ ਕੇ ਤੁਰ ਜਾਂਦੇ ਆ।
ਹੁਣ ਤਾਂ ਫੋਨ ਵੀ ਮੈਂ ਤੁਹਾਨੂੰ ਦੇਖ ਰਿਹਾ ਕਿੰਨੇ ਫੋਨ ਆ ਰਹੇ, ਕਿਸੇ ਦਾ ਫੋਨ ਚੱਕਣ ਦਾ ਦਿਲ ਨਹੀਂ ਕਰਦਾ ਬੰਦੇ ਦਾ, ਕਿਸੇ ਨਾਲ ਗੱਲ ਐਂ ਲੱਗਦਾ ਵੀ ਆਪਣੇ ਆਪ ਨੂੰ ਕਮਰਿਆਂ 'ਚ ਬੰਦ ਕਰ ਲਈਏ।
ਬਿਲਕੁਲ ਜੀ ਬਿਲਕੁਲ, ਉਦੋਂ ਦਾ ਇੱਕ ਮਿੰਟ ਦਾ ਫੋਨ ਨਹੀਂ ਬੰਦ ਹੋਇਆ ਜਦੋਂ ਦਾ ਪਤਾ ਲੱਗਿਆ, ਵਾਰ-ਵਾਰ ਫੋਨ ਆਈ ਜਾਂਦੇ ਆ। ਹਾਂਜੀ।
ਚਲੋ ਧੰਨਵਾਦ ਜੀ। ਸੋ ਜ਼ਿਆਦਾ ਗੱਲਾਂ ਸਾਡਾ ਵੀ ਮਨ ਨਹੀਂ ਹੈ ਕਿ ਸਰਪੰਚ ਸਾਹਿਬ ਦੇ ਨਾਲ ਕੀਤੀਆਂ ਜਾਣ ਜਾਂ ਹੋਰ ਪਿੰਡ ਵਾਸੀਆਂ ਦੇ ਨਾਲ, ਕਿਉਂਕਿ ਮਨ ਸੱਚੀ ਬਹੁਤ ਭਾਵੁਕ ਆ। ਇਹ ਰਾਜਵੀਰ ਜਵੰਦਾ ਦਾ ਘਰ ਹੈ, ਇਸ ਘਰ ਦੇ ਵਿੱਚ ਰਾਜਵੀਰ ਜਵੰਦਾ ਰਹਿੰਦਾ ਸੀਗਾ। ਤਾਂ ਜਦੋਂ ਅਸੀਂ ਜਿੰਨੇ ਕੁ ਵਾਰ ਇਸ ਪਿੰਡ ਦੇ ਵਿੱਚ ਆਏ ਹਾਂ ਤਾਂ ਹਰ ਵਾਰੀ ਅਸੀਂ ਇਹ ਹੌਸਲਾ ਲੈ ਕੇ ਆਉਂਦੇ ਸੀ ਜਾਂ ਇਹ ਮਨ ਦੇ ਵਿੱਚ ਸੋਚ ਕੇ ਆਉਂਦੇ ਸੀ ਕਿ ਰਾਜਵੀਰ ਜਵੰਦਾ ਸਿਹਤਯਾਬ ਹੋਵੇਗਾ, ਇਸ ਪਿੰਡ ਵਾਸੀਆਂ ਨੂੰ ਜਲਦ ਕੋਈ ਚੰਗੀ ਖਬਰ ਮਿਲੇਗੀ। ਪਰ ਸਭ ਗੱਲਾਂ ਝੂਠੀਆਂ ਹੋਈਆਂ, ਸਭ ਅਰਦਾਸਾਂ ਕਹਿ ਸਕਦੇ ਹਾਂ ਕਿ ਮਹਾਰਾਜ ਲੋਕਾਂ ਦਾ ਤਾਂ ਪੂਰਾ ਵਾਹ ਲਾਇਆ, ਪਰ ਜੋ ਮਾਲਕ ਦਾ ਭਾਣਾ ਉਸ ਨੂੰ ਟਾਲਿਆ ਨਹੀਂ ਜਾ ਸਕਦਾ। ਜੋ ਕੋਈ ਵੀ ਹੈ, ਜਿਵੇਂ ਜਿਵੇਂ ਖਬਰ ਸਭ ਨੂੰ ਇੱਕ ਕੁਝ ਹੀ ਪਲਾਂ ਦੇ ਵਿੱਚ ਖਬਰ ਅੱਗ ਵਾਂਗੂ ਕਹਿ ਸਕਦੇ ਹਾਂ ਫੈਲ ਗਈ ਹੈ। ਇਹ ਤੁਸੀਂ ਦੇਖ ਸਕਦੇ ਹੋ ਰਾਜਵੀਰ ਜਵੰਦਾ ਦੀ ਰੀਝਾਂ ਦੇ ਨਾਲ, ਚਾਵਾਂ ਦੇ ਨਾਲ ਬਣਾਈ ਉਹ ਆਲੀਸ਼ਾਨ ਕੋਠੀ ਕਿ ਮੈਂ ਇਸ ਦੇ ਵਿੱਚ ਰਿਹਾ ਕਰੂੰਗਾ। ਅਕਸਰ ਤੁਸੀਂ ਉਸ ਨੂੰ ਪੈਰਾਗਲਾਈਡਿੰਗ ਜਾਂ ਹੋਰ ਉਸਦੇ ਸ਼ੌਂਕ, ਕਿਉਂਕਿ ਜਿੰਨੀਆਂ ਕੁ ਤੁਸੀਂ ਵੀਡੀਓ ਰਾਜਵੀਰ ਦੀਆਂ ਦੇਖੀਆਂ ਹੋਣੀਆਂ ਤਾਂ ਉਹ ਕਹਿੰਦਾ ਸੀ ਕਿ ਜਿਹੜੀ ਇਹ ਘੁੰਮਣ ਫਿਰਨ ਦੀਆਂ ਮਾਹੌਲ ਹੁੰਦਾ ਹੈ, ਇਹ ਗੱਡੀਆਂ ਦੇ ਵਿੱਚ ਬੈਠ ਕੇ ਨਹੀਂ ਇਹ ਚੰਗਾ ਲੱਗਦਾ, ਇਸ ਨੂੰ ਮੋਟਰਸਾਈਕਲ ਬਾਈਕ ਤੇ ਇਸ ਨੂੰ ਵਧੀਆ ਲੱਗਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਹੁਣ ਰਾਜਵੀਰ ਜਵੰਦਾ ਇਸ ਸੰਸਾਰ ਨੂੰ ਅਲਵਿਦਾ ਕਹਿ ਗਿਆ ਹੈ, ਇਸ ਫਾਨੀ ਸੰਸਾਰ ਤੋਂ ਚਲਾ ਗਿਆ ਹੈ। ਡਾਕਟਰਾਂ ਨੇ ਜੋ ਸਾਡੇ ਕੋਲੇ ਜਾਣਕਾਰੀ ਆਈ ਹੈ ਕਿ ਰਾਤ ਦੇ ਕਰੀਬ ਦੋ ਕੁ ਵਜੇ ਹੀ ਉਹਨਾਂ ਨੇ ਇਹ ਚੀਜ਼ ਡਿਕਲੇਅਰ ਹੋ ਗਈ ਸੀ ਕਿ ਰਾਜਵੀਰ ਜਵੰਦਾ ਹੁਣ ਇਸ ਸੰਸਾਰ ਦੇ ਵਿੱਚ ਨਹੀਂ। ਪਰ ਲੋਕਾਂ ਨੂੰ ਫਿਰ ਵੀ ਉਮੀਦ ਸੀ, ਉਮੀਦ ਹੁਣ ਵੀ ਹੈ ਕਿ ਕੋਈ ਐਸਾ ਚਮਤਕਾਰ ਹੋਵੇ ਕਿ ਇਹ ਖਬਰਾਂ ਝੂਠੀਆਂ ਹੋਣ, ਇਹ ਗੱਲਾਂ ਝੂਠੀਆਂ ਹੋਣ। ਰਾਜਵੀਰ ਜਵੰਦਾ ਤੋਂ ਹਰ ਕੋਈ ਇਹੀ ਚਾਹੁੰਦਾ ਸੀ ਕਿ ਨਹੀਂ ਜਾਣਾ ਚਾਹੀਦਾ ਸੀ ਉਹ ਗੱਭਰੂ, ਉਹ ਚੋਬਰ, ਉਹ ਛੇ ਫੁੱਟ ਦਾ ਨੌਜਵਾਨ ਜਿਹੜਾ ਆਪਣੀ ਗਾਇਕੀ ਸਟੇਜ ਤੇ ਜਦੋਂ ਆਉਂਦਾ ਸੀ। ਇਸ ਵਾਰ ਵੀ ਲੋਕਾਂ ਨੇ ਦੋ ਹਜ਼ਾਰ ਸਤਾਈ ਅਠਾਈ ਤੱਕ ਦੀਆਂ ਕਹਿ ਸਕਦੇ ਹਾਂ ਉਸ ਕੋਲ ਡੇਟਾ ਬੁੱਕ ਸੀ, ਇੰਨੇ ਉਸ ਕੋਲ ਪ੍ਰੋਗਰਾਮ ਸੀ, ਹਰ ਕੋਈ ਬੰਦਾ ਉਸਦੀ ਵੇਟ ਕਰ ਰਿਹਾ ਸੀ ਕਿ ਉਹ ਸਾਡੇ ਵਿਆਹ ਤੇ ਆਵੇ। ਲੋਕ ਮੰਗ ਮੰਗ ਕੇ ਉਸ ਤੋਂ ਤਰੀਕਾਂ ਲੈਂਦੇ ਸਨ, ਵਿਆਹ ਵੀ ਅੱਗੇ ਕਰ ਲੈਂਦੇ ਸਨ ਕਿ ਸਾਡੇ ਵਿਆਹ 'ਚ ਲੱਗਣਾ ਰਾਜਵੀਰ ਹੀ ਚਾਹੀਦਾ। ਪਰ ਕਹਿ ਸਕਦੇ ਹਾਂ ਕਿ ਹੁਣ ਸਭ ਗੱਲਾਂ ਝੂਠੀਆਂ ਨੇ, ਸਭ ਗੱਲਾਂ ਫਿੱਕੀਆਂ ਨੇ। ਅੱਜ ਦਾ ਜਿਹੜਾ ਦਿਨ ਹੈ, ਅੱਜ ਦਾ ਦਿਨ ਨਹੀਂ ਹੈ, ਅੱਜ ਦਾ ਦਿਨ ਕਾਲਾ ਦਿਨ ਹੈ ਸਾਡੇ ਲਈ ਵੀ, ਇਸ ਪਿੰਡ ਲਈ ਵੀ, ਪਰਿਵਾਰ ਲਈ ਵੀ। ਤਾਂ ਜਿੰਨੇ ਕੁ ਲੋਕ ਵੀ ਆਉਂਦੇ ਨੇ, ਮਾਤਮ ਦੀ ਖਬਰ ਝੱਲਣੀ ਬਹੁਤ ਔਖੀ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਰਾਜਵੀਰ ਜਵੰਦਾ ਦਾ ਘਰ ਹੈ। ਇਹ ਪਿੰਡ ਵਾਸੀ ਨੇ, ਲਗਾਤਾਰ ਫੋਨ ਤੇ ਫੋਨ ਇਹਨਾਂ ਨੂੰ ਵੀ ਆ ਰਹੇ ਨੇ ਦੂਰੋਂ ਨੇੜਿਓਂ, ਕਿਉਂਕਿ ਹਰ ਇੱਕ ਨੂੰ ਐ ਆ ਕਿ ਕੋਈ ਤਾਂ ਖਬਰ। ਤਾਂ ਇਹ ਉਹ ਭੈਣ ਜੀ ਨੇ ਜਿਹੜੇ ਰਾਜਵੀਰ ਜਵੰਦਾ ਦੇ ਘਰ ਦੇ ਵਿੱਚ ਕੰਮ ਕਰਦੇ ਹੁੰਦੇ ਸੀ। ਇਹ ਕਿਸੇ ਦਾ ਵੀ ਤੁਸੀਂ ਦੇਖ ਸਕਦੇ ਹੋ ਕਿ ਅੱਖਾਂ ਦੇ ਵਿੱਚੋਂ ਅੱਥਰੂ ਰੁਕ ਨਹੀਂ ਰਹੇ, ਪਰਨਾਲੇ ਨੂੰ ਅੱਥਰੂ ਜਿਹੜੇ ਵਗ ਰਹੇ ਨੇ। ਤਾਂ ਇਹ ਖਬਰਾਂ ਸਭ ਨੂੰ ਝੰਜੋੜੀ ਬੈਠੀਆਂ ਨੇ। ਜਿਉਂ ਹੀ ਇਹ ਖਬਰ ਆਈ ਹੈ ਕਿ ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਇਸ ਸੰਸਾਰ ਦੇ ਵਿੱਚ ਨਹੀਂ ਰਹੇ, ਤਾਂ ਹਰ ਕੋਈ ਭਾਵੁਕ ਹੈ। ਗੱਲ ਕਰਨੀ ਤਾਂ ਬਹੁਤ ਦੂਰ, ਕਿਸੇ ਕੋਲ ਖੜਨ ਨੂੰ ਵੀ ਜਿਹੜੇ ਪਿੰਡ ਵਾਸੀਆਂ ਦੇ ਮੁਤਾਬਕ ਕਿ ਬਹੁਤ ਔਖਾ ਪਲ ਹੈ, ਜਿੰਨਾ ਕਹਿ ਸਕਦੇ ਹੋ ਉਸ ਤੋਂ ਔਖਾ ਪਲ ਹੈ। ਤਾਂ ਲਗਾਤਾਰ ਹੁਣ ਤੁਹਾਨੂੰ ਇਹ ਭਾਵੁਕ ਤਸਵੀਰਾਂ ਦਿਖਾਉਂਦੇ ਰਵਾਂਗੇ ਪਿੰਡ ਤੋਂ।